ਨਾ ਅਸੀਂ ਡਰੇ ਆ ਨਾ ਅਸੀਂ ਡਰਾਂਗੇ ਔਰ ਲੜਾਂਗੇ ਮਰਦੇ ਦਮ ਤੱਕ ਔਰ ਅਗਰ ਕਿਸੇ ਨੇ ਵਿਰੋਧੀ ਧਿਰ ਦਾਏ ਨੇਤਾ ਤੇ ਇਸ ਤਰ੍ਹਾਂ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਉਹ ਰ ਇਸ ਸਿੱਟੇ ਗੰਭੀਰ ਹੋਣਗੇ ਮੈਂ ਅਫਸਰਾਂ ਨੂੰ ਤੇ ਸਰਕਾਰ ਨੂੰ ਤੇ ਮੁੱਖ ਮੰਤਰੀ ਨੂੰ ਚੇਤਾਵਨੀ ਦੇਣੀ ਚਾਹੁੰਦਾ ਅ ਅੱਜ ਮੈਂ ਤੁਹਾਡੇ ਰੂਬਰੂ ਇਸ ਕਰਕੇ ਹੋ ਰਿਹਾ ਹਾਂ ਕਿ ਕਿ ਜਿਸ ਪ੍ਰਕਾਰ ਅੱਜ ਸਰਦਾਰ ਭਗਵੰਤ ਸਿੰਘ ਮਾਨ ਹੁਰਾ ਨੇ ਮੁੱਖ ਮੰਤਰੀ ਪੰਜਾਬ ਬਣੇ ਸੁਬਾ ਸੁਬਾ ਐਤਵਾਰ ਵਾਲੇ ਦਿਨ ਤਿਆਰ ਹੋ ਕੇ ਪੱਗ ਪੋਗ ਬੰਨ ਕੇ ਔਰ ਪ੍ਰਤਾਪ ਸਿੰਘ ਬਾਜਬਾ ਦੇ ਇੰਟਰਵਿਊ ਤੇ ਟਿੱਪਾ ਟਿੱਪਣੀ ਕੀਤੀ ਤੇ ਨਾਲ ਹੀ ਇਹ ਕਹਿ ਦਿੱਤਾ ਕਿ ਇਹਨਾਂ ਦੇ ਸਬੰਧ ਪਾਕਿਸਤਾਨ ਨਾਲ ਹੋਣਗੇ ਜਾਂ ਜੋ ਇਹਨਾਂ ਨੇ ਜਿਹੜੀ ਉਹ ਇੰਟਰਵਿਊ ਦੇ ਵਿੱਚ ਕਿਹਾ ਉਹਰੇ ਬਾਰੇ ਮੈਂ ਇਹਨਾਂ ਤੇ ਕਾਰਵਾਈ ਕਰੂੰਗਾ ਨਾਤਾ ਪੁੱਛਗਿਛ ਕੀਤੀ ਨਾ ਇਨਕੁਆਰੀ ਕੀਤੀ ਕਾਰਵਾਈ ਕਰਨ ਦੇ ਕਾਰਵਾਈ ਕਰੂੰਗਾ ਕਿਉਂਕਿ ਮੁੱਖ ਮੰਤਰੀ ਸਾਹਿਬ ਕੋਈ ਮੌਕਾ ਭਾਲ ਰਹੇ ਕਈ ਸਾਲਾਂ ਤੋਂ ਵੀ ਕਿਸ ਪ੍ਰਕਾਰ ਮੈਂ ਕਾਰਵਾਈ ਕਰਾਂ ਪ੍ਰਤਾਪ ਸਿੰਘ ਬਾਜਵਾਤੇ ਤੇ ਅੱਜ ਉਹਨਾਂ ਨੂੰ ਲੱਗਿਆ ਕਿ ਆਹ ਮੌਕਾ ਹੈ ਮੈਂ ਇਹ ਗੋਲਮੋਲ ਕਰਕੇ ਕੰਮ ਆਪਣਾ ਨਿਬੇੜ ਦਿਆ ਪਰ ਇਸ ਤਰ੍ਹਾਂ ਨਾਲ ਮੁੱਖ ਮੰਤਰੀ ਸਾਹਿਬ ਦੇ ਕਹਿਣ ਨਾਲ ਵੀ ਪਾਕਿਸਤਾਨ ਨਾਲ ਸੰਬੰਧ ਹੈ ਪ੍ਰਤਾਪ ਸਿੰਘ ਬਾਜਵਾ ਦੇ ਜਾਂ ਪ੍ਰਤਾਪ ਸਿੰਘ ਬਾਜਵਾ ਤੋਂ ਅਸੀਂ ਪੁੱਛਗਿੱਛ ਕਰਾਂਗੇ ਦੁਨੀਆ ਇਹ ਗੱਲ ਜਾਣਦੀ ਹੈ ਪੰਜਾਬ ਦੇ ਲੋਕ ਜਾਣਦੇ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੀ 68 ਸਾਲ ਦੀ ਉਮਰ ਹੈ ਔਰ ਕਈ دہਾਕਿਆਂ ਤੋਂ ਉਹਨਾਂ ਦੇ ਪ੍ਰਵਾਦ ਦਾ ਰਾਜਨੀਤੀ ਦੇ ਵਿੱਚ ਉਹਨਾਂ ਦਾ ਯੋਗਦਾਨ ਹੈ ਇੱਥੋਂ ਤੱਕ ਕੀ ਕੀ ਪ੍ਰਤਾਪ ਸਿੰਘ ਬਾਜਵਾ ਤੇ ਖੁਦ ਬੰਬ ਬਲਾਸਟ ਹੋਇਆ ਤੇ ਉਹਨਾਂ ਦੇ ਪਿਤਾ ਜੀ ਦਾ ਐਸੈਸੀਨੇਸ਼ਨ ਹੋਇਆ ਫੇਰੇ ਇਹ ਗੱਲ ਕਹਿ ਦੇਣੀ ਕਿ ਪਾਕਿਸਤਾਨ ਨਾਲ ਸੰਬੰਧ ਹੈ ਮੈਂ ਸਮਝਦਾ ਹਾਂ ਕਿ ਇਹ ਮੁੱਖ ਮੰਤਰੀ ਸਾਹਿਬ ਦੀ ਜਲਦਬਾਜ਼ੀ ਤੇ ਐਵੇਂ ਜਿਸ ਪ੍ਰਕਾਰ ਉਹ ਪਹਿਲਾਂ ਰੋਜ਼ ਬਿਆਨ ਦਿੰਦੇ ਉਸੇ ਤਰ੍ਹਾਂ ਦਾ ਇਹ ਬਿਆਨ ਹੈ ਫਿਰ ਪੁਲਿਸ ਚਲੀ ਜਾਂਦੀ ਹੈ ਪੁੱਛਗਿੱਛ ਕਰਦੀ ਹੈ ਔਰ ਪ੍ਰਤਾਪ ਸਿੰਘ ਬਾਜਵਾ ਉਹਨੂੰ ਪੂਰਾ ਸਹਿਯੋਗ ਦਿੰਦੇ ਹੈ ਹੁਣ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕੀ ਹੈ ਉਹਨਾਂ ਨੇ ਕਿਹਾ ਕਿ ਭਾਈ ਮੈਨੂੰ ਇਤਲਾ ਮਿਲੀ ਹੈ ਕਿ ਪੰਜਾਬ ਦੇ ਵਿੱਚ ਇੰਨੇ ਹੈਂਡ ਗ੍ਰੇਨੇਡ ਤਾਂ ਡਿੱਗ ਚੁੱਕੇ ਹੈ ਤੇ ਇੰਨੇ ਆਏ ਵੇ ਐ ਹੋਰ ਡਿੱਗਣ ਦੀ ਤਿਆਰੀ ਹੈ ਕਿਰਪਾ ਕਰਕੇ ਮੈਂ ਸੂਚਿਤ ਕਰਨਾ ਚਾਹੁੰਦਾ ਪਾ ਸਰਕਾਰ ਨੂੰ ਕਿ ਇਹਰੇ ਵੱਲ ਤਵਜੋ ਦੇਵੇ ਇਹ ਨਾ ਹੋਵੇ ਕਿ ਸਾਡਾ ਨੁਕਸਾਨ ਵਧੇਰੇ ਹੋ ਜਾਏ ਪੰਜਾਬ ਦਾ ਕਿਉਂਕਿ ਥੋੜੇ ਦਿਨ ਪਹਿਲਾਂ ਹੀ ਮਨੋਰੰਜਨ ਕਾਲੀਆ ਦੇ ਘਰ ਡਿੱਗਿਆ ਹੈਂਡ ਗਰਨੇਟ ਮੰਦਰ ਤੇ ਡਿੱਗਿਆ ਪੁਲਿਸ ਚੌਂਕੀ ਤੇ ਡਿੱਗਿਆ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਸੁਣਨ ਨੂੰ ਮਿਲੀਆਂ। ਬਹੁਤੀਆਂ ਜਗ੍ਹਾ ਤੇ ਤਾਂ ਪੁਲਿਸ ਨੇ ਲੁਕੋ ਵੀ ਲਿਆ। ਕਈ ਥਾਵਾਂ ਤੇ ਹੈਂਡ ਗ੍ਰਨੇਡ ਡਿੱਗਿਆ ਤੇ ਇਹਨਾਂ ਨੇ ਕਿਹਾ ਕਿ ਟਾਇਰ ਫਟਿਆ ਹੈ। ਇਹ ਤਾਂ ਜੀ ਸਿਲੰਡਰ ਫਟਿਆ ਹੈ। ਫਿਰ ਉਰੀ ਪੁਸ਼ਟੀ ਡੀਜੀਪੀ ਨੇ ਕੀਤੀ ਹੈ ਅੰਮ੍ਰਿਤਸਰ ਦਾ ਵਾਕਾ ਸੀ ਕਿ ਨਹੀਂ ਇਹ ਹੈਂਡ ਗ੍ਰਨੇਡੀ ਹੈ। ਔਰ ਜਿੱਥੇ-ਜਿੱਥੇ ਮੀਡੀਆ ਨੂੰ ਨਹੀਂ ਪਤਾ ਲੱਗਦਾ। ਉੱਥੇ-ਉੱਥੇ ਹੈਂਡ ਗ੍ਰਨੇਡ ਨੂੰ ਇਹ ਟਾਇਰ ਫਟਣ ਦੇ ਵਿੱਚ ਦਾ ਸਿਲੰਡਰ ਫਟਣ ਦੇ ਵਿੱਚ ਤਬਦੀਲ ਕਰ ਦਿੰਦੇ ਐ ਇਸੇ ਤਰ੍ਹਾਂ ਦਾ ਹੀ ਵਾਕਿਆ ਜਿਹੜੀ ਮੇਰੀ ਜਾਣਕਾਰੀ ਹੈ ਮਜੀਠਾ ਹਲਕੇ ਦੇ ਵਿੱਚ ਪਿਛਲੇ ਦਿਨੀ ਹੋਇਆ ਹੈ ਪਿਛਲੇ ਦਿਨੀ ਹੋਇਆ ਤੇ ਉਹ ਅੱਜ ਤੱਕ ਮੀਡੀਆ ਨੂੰ ਫਿਰ ਮੀਡੀਆ ਨੂੰ ਥ੍ਰੈਟ ਕਾਲਸ ਆਈ ਮੇਰੇ ਕੋਲ ਉਹ ਵੀ ਹੈਗੀ ਹੈ ਕਿਉਂਕਿ ਕੁਝ ਚੈਨਲਾਂ ਨੇ ਉਹ ਚਲਾਇਆ ਨਹੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਚਲਾਉਂਦੇ ਨਹੀਂ ਮੰਡੋਲ ਮੇਰੇ ਖਿਆਲ ਪੁਲਿਸ ਸਟੇਸ਼ਨ ਐ ਮਜੀਠਾ ਚ ਤੇ ਉੱਥੇ ਦਾ ਇਹ ਵਾਕਿਆ ਉਹਨਾਂ ਨੇ ਨਹੀਂ ਚਲਾਇਆ ਜਿਹਨੂੰ ਪਤਾ ਹੀ ਨਹੀਂ ਸੀ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਨਹੀਂ ਚਲਾਓਗੇ ਤੇ ਅਸੀਂ ਗਾਹ ਨੂੰ ਹੋਰ ਵੀ ਇਸ ਤਰ੍ਹਾਂ ਦੇ ਅਸੀਂ ਜਿਹੜੇ ਆ ਤੁਹਾਨੂੰ ਬੰਬ ਧਮਾਕੇ ਮਿਲਣਗੇ ਪੰਜਾਬ ਚ ਸੋ ਅੱਜ ਦਾ ਜਿਹੜਾ ਹੁਣੇ-ਹੁਣੇ ਮੇਰੇ ਕੋਲ ਇੱਕ ਖਬਰ ਵੀ ਐ ਹਿੰਦੀ ਅਖਬਾਰ ਚ ਲੱਗੀ ਸੀ ਪਾਕਿਸਤਾਨ ਸੇ ਆਏ 55 ਗਰਨੇਡ ਮੇਸੇ 9 ਅਬ ਤੱਕ ਟਰੇਸ ਨਹੀਂ ਹੋਏ ਇਹ ਟਵੀਟ ਵੀ ਕੀਤਾ ਅਜ ਵਿਰੋਧੀ ਧਿਰ ਦੇ ਨੇਤਾ ਨੇ ਆਲਰੇਡੀ ਅਖਬਾਰ 'ਚ ਇਹ ਗੱਲ ਲਿਖੀ ਹੈ Hindu ਨੇਤਾ ਪਰ ਹਮਲੇ ਕੇ 48 ਦਿਨ ਪਹਿਲੇ थे ਇਨਪੁਟ ਭਾਜਪਾ ਕੇ 11 ਨੇਤਾ ਕੋਲ ਵਾਈ ਪਲਸ ਸਕਿਉਰਿਟੀ ਕਹਿੰਦੇ ਆ ਕਿ ਆਈਬੀ ਨੇ 48 ਦਿਨ ਪਹਿਲਾਂ ਕਹਿ ਦਿੱਤਾ ਸੀ ਕਿ ਕਿਸੇ Hindu ਨੇਤਾ ਤੇ ਹਮਲਾ ਹੋਣ ਵਾਲਾ ਹੈ ਮੁੱਖ ਮੰਤਰੀ ਸਾਹਿਬ ਇਹ ਕਲਕੇ ਨੇ ਵੀ ਸਾਡੇ ਕੋਲੇ ਇਨਫੋਰਮੇਸ਼ਨ ਨਹੀਂ ਪ੍ਰਤਾਪ ਸਿੰਘ ਬਾਜਵਾ ਕੋਲੇ ਇਨਫੋਰਮੇਸ਼ਨ ਕਿਵੇਂ ਆ ਗਈ ਜੇ ਤੁਹਾਡੇ ਕੋਲੇ ਭਾਈ ਸਾਹਿਬ ਇਨਫੋਰਮੇਸ਼ਨ ਹੋਵੇ ਮਾਨ ਸਾਹਿਬ ਤਾਂ ਫਿਰ ਰੋਜ ਪੁਲਿਸ ਚੌਕੀਆਂ ਤੇ ਹਮਲੇ ਕਿਵੇਂ ਹੋਣ ਇਹਦਾ ਮਤਲਬ ਤੁਹਾਡੀ ਇੰਟੈਲੀਜੈਂਸੀ ਜਿਹੜੀ ਜਾਣੀ ਕੀ ਜਿਹੜੀ ਪੰਜਾਬ ਪੁਲਿਸ ਸੋ ਕਾਲਡ ਤੁਹਾਡੀ ਪੰਜਾਬ ਪੁਲਿਸ ਹੈ ਜਿਹਦੇ ਤੁਸੀਂ ਗ੍ਰਹਿ ਮੰਤਰੀ ਹੋ ਉਹ ਫੇਲ ਹੈ ਇਸੇ ਕਰਕੇ ਤਾਂ ਹੈਂਡ ਗ੍ਰੇਨੇਡ ਰੋਜ਼ਾਨਾ ਡਿੱਗਦਾ ਜੇ ਤੁਹਾਡੀ ਇੰਟੈਲੀਜੈਂਸੀ ਜਾਂ ਸੀਆਈਏ ਤਾਂ ਫਿਰ ਹੈਂਡ ਗ੍ਰਨੇਡ ਉਹ ਡਿੱਗਣ ਹੀ ਨਾ ਦੇਵੇ ਤੁਹਾਡੇ ਤਾਂ ਇੰਟੈਲੀਜੈਂਸ ਬਿਊਰੋ ਦੇ ਦਫਤਰ ਤੇ ਹਮਲਾ ਹੋ ਗਿਆ ਹੈਂਡ ਗ੍ਰਨੇਡ ਦਾ ਤੇ ਤੁਹਾਡੀ ਇੰਟੈਲੀਜੈਂਸ ਨੂੰ ਤਾਂ ਉਦੋਂ ਹੀ ਪਤਾ ਲੱਗਿਆ ਹੁਣ ਜੇ ਬਾਜਵਾ ਸਾਹਿਬ ਨੇ ਖਸ਼ਤਾ ਜ਼ਾਹਿਰ ਕੀਤਾ ਹੈ ਕਿ ਭਾਈ ਸਾਡੇ ਪੰਜਾਬ ਤੇ ਹੈਂਡ ਗ੍ਰਨੇਡ ਹੋਰ ਡਿੱਗ ਸਕਦੇ ਹੈ ਮੈਨੂੰ ਪੁਖਤਾ ਜਾਂਚ ਹੈ ਰਿਪੋਰਟ ਹੈ ਤਾਂ ਇਹਦੇ ਚ ਪ੍ਰਤਾਪ ਸਿੰਘ ਬਾਜਵਾ ਦਾ ਕੀ ਕਸੂਰ ਹੈ ਬਈ ਕੀ ਗੁਣਾ ਕਰਤਾ ਪ੍ਰਤਾਪ ਸਿੰਘ ਬਾਜਵਾ ਨੇ ਤੁਹਾਡੇ ਹੀ ਬਹੁਤ ਸਾਰੇ ਅਫਸਰ ਦੱਸ ਦੇ ਨੇ ਆਸੇ-ਪਾਸੇ ਲੋਕ ਮੈਂ ਕਹਿ ਦਿੰਦਾ ਕਿ ਯਾਰ ਜਿਸ ਤਰ੍ਹਾਂ ਦੀਆਂ ਘਟਨਾ ਕਰਮ ਵਾਪਰ ਰਿਹਾ ਹੈ ਰੋਜ਼ ਹੈਂਡ ਗਰਨੇਡ ਡਿੱਗ ਰਿਹਾ ਹੈ ਇਹ ਕਿਵੇਂ ਕਹੀਏ ਵੀ ਕੱਲ ਨੂੰ ਨਹੀਂ ਡਿੱਗਣਦਾ ਆਪਾਂ ਵੀ ਕਹੀ ਜਾਂਦੇ ਵੀ ਰੋਜ਼ ਹੀ ਡਿੱਗੀ ਜਾਂਦੇ ਆ ਤੇ ਹੋਰ ਵੀ ਡਿੱਗ ਸਕਦੇ ਆ ਤੁਸੀਂ ਕਹਿੰਦੇ ਹੋ ਸਾਨੂੰ ਜਾਣਕਾਰੀ ਦਿਓ ਪ੍ਰਤਾਪ ਸਿੰਘ ਬਾਜਵਾ ਦਾ ਪਾਕਿਸਤਾਨ ਨਾਲ ਹੱਥ ਹੈ ਤੁਸੀਂ ਤਾਂ ਕੱਲ ਨੂੰ ਕਹਿ ਦਿਓਗੇ ਵੀ ਆ ਜਿਹੜੇ ਬੱਬਰ ਖਾਲਸਾ ਦੇ ਨਾਲ ਬਾਜਵਾ ਸਾਹਿਬ ਦੀ ਲਿਆਜ ਵੀ ਹੈ ਬਾਜਵਾ ਸਾਹਿਬ ਦੇਸ਼ ਤੋਂ ਰਹੀ ਹੈ ਕਾਂਗਰਸ ਨੂੰ ਵੀ ਨਾਲ ਦੀ ਨਾਲ ਦਸੀਏ ਦੇਤੀ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਕਾਂਗਰਸ ਪਾਕਿਸਤਾਨ ਦੇ ਨਾਲ ਜਿਨ੍ਹਾਂ ਦਾ ਹੱਥ ਹੈ ਉਹਨਾਂ ਦਾ ਸਾਥ ਦੇ ਰਹੀ ਹੈ ਕਾਂਗਰਸ ਵੀ ਇਹਦੇ ਤੇ ਆਪਾਂ ਆਪਦੀ ਸਪਸ਼ਟੀਕਰਨ ਦੇਵੇ ਸੋ ਮੇਰੀ ਬੇਨਤੀ ਹੈ ਕਿ ਇਸ ਤਰ੍ਹਾਂ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਕਿਉਂਕਿ ਪੁਲਿਸ ਲੁੱਟਾਂ ਖੋਹਾਂ gangster murder ਤੁਹਾਡੇ ਸਰਪੰਚ ਨੇ ਇੱਕ ਦੋ ਸਟਾਰ ਦੋ ਤਾਰੇ ਵਾਲਾ ਮੋੜਿਆਂ ਤੇ ਤਰਨਤਰਚ ਐਸਐਮਾਰਤਾ ਤੇ ਤੁਸੀਂ ਕਹਿੰਦੇ ਹੋ ਤੁਹਾਡਾ ਇਸ ਪਾਸੇ ਦਾ ਧਿਆਨ ਨਹੀਂ ਹੈ ਤੁਹਾਡਾ ਇਸ ਪਾਸੇ ਧਿਆਨ ਹੈ ਕਿ ਕਿਦੋਂ ਆਪੋਜੀਸ਼ਨ ਪਾਰਟੀ ਦੇ ਲੀਡਰਾਂ ਨੂੰ ਦਬੋਚਣਾ ਹੈ ਕਿਦੋਂ ਫੜਨਾ ਹੈ ਕਿਦੋਂ ਇਹਨਾਂ ਦੀ ਧੌਂ ਤੇ ਗੋਡਾ ਰੱਖਣਾ ਹੈ ਸੋ ਇਹ ਗੱਲਾਂ ਸਾਰੇ ਪੰਜਾਬ ਦੇ ਲੋਕ ਜਾਣਦੇ ਐ ਇਸ ਤਰ੍ਹਾਂ ਨਹੀਂ ਚੱਲੇਗਾ ਔਰ ਮੈਂ ਬੇਨਤੀ ਕਰਨੀ ਚਾਹਨਾ ਪੰਜਾਬ ਦੇ ਡੀਜੀਪੀ ਨੂੰ ਕਿ ਆ ਜਿਹੜਾ ਕੰਮ ਹੈ ਨਾ ਇਹ ਪੁਲਿਸ ਨੇ ਕੰਮ ਵੇਡ ਰੱਖਿਆ ਹੈ ਕਿ ਜਿਰੋ ਮਰਜੀ ਪੁਲਿਸ ਅਫਸਰਾਂ ਨੂੰ ਕਿਸੇ ਦੇ ਘਰੇ ਭੇਜ ਕੇ ਤੇ ਦਬਾ ਲੋ ਤੇ ਡਰਾ ਲੋ ਇਹ ਬੰਦ ਕਰ ਦਿਓ ਜਨਾਬ ਸਦਾ ਸਰਦਾਰੀਆਂ ਨਹੀਂ ਰਹਿਣੀਆਂ ਪਹਿਲਾਂ ਕਹਿੰਦਾ ਸੀ ਇੱਕ ਬੰਦਾ ਜਿਹੜਾ 25 ਸਾਲ ਸਾਡਾ ਰਾਜ ਰਊਗਾ ਉਹਨਾਂ ਦਾ ਰਾਜ 25 ਸਾਲ ਨਹੀਂ ਰਿਹਾ ਉਹਨਾਂ ਦੇ ਕੀ ਹਾਲਾਤ ਹੈ ਉਹ ਦੇਖ ਲਓ ਤੇ ਹਾਲਾਤ ਇਸ ਸਰਕਾਰ ਦੇ ਵੀ ਜੋ ਹੋਣੇ ਆ ਤੁਹਾਨੂੰ ਪਤਾ ਲੱਗ ਜਾਣੇ ਔਰ ਗੱਲ ਫਿਰ ਜਿਹੜੇ ਆ ਪੁਲਿਸ ਅਫਸਰ ਹੈ ਜਿਹੜੇ ਬਿਨਾਂ ਵਜ੍ਹਾ ਬਿਨਾਂ ਪ੍ਰੂਫ ਬਿਨਾਂ ਕਿਸੇ ਗੱਲਬਾਤ ਤੋਂ ਜਿਹੜੇ ਮਕਦਮੇ ਦਰਜ ਕਰਦੇ ਹੈ ਔਰ ਵਿਰੋਧੀ ਧਿਰ ਦੇ ਘਰੀ ਸਾਡੇ ਆਪੋਜੀਸ਼ਨ ਕੈਬਨਟ ਰੈਂਕ ਦਾ ਅਹੁਦਾ ਹੁੰਦਾ ਉਰੇ ਘਰੇ ਅਫਸਰ ਸਹਿਬਾਨ ਚਲੇ ਗਏ ਫਿਰ ਬਾਕੀ ਕੀ ਰਹਿ ਗਿਆ ਪਰਤਾਪ ਸਿੰਘ ਬਾਜਵਾ ਜਾਂ ਅਸੀਂ ਕਿਸੇ ਗ੍ਰਿਫਤਾਰੀ ਤੋਂ ਡਰਦੇ ਨਹੀਂ ਆ ਲੇਕਿਨ ਮੇਰੀ ਇਹ ਬੇਨਤੀ ਵੀ ਹੈ ਤੇ ਇਹਨੂੰ ਜੇ ਤੁਸੀਂ ਚੇਤਾਵਨੀ ਸਮਝਣਾ ਤਾਂ ਉਹ ਵੀ ਹੈ ਕਿ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰਿਓ ਜੀਰੇ ਨਾਲ ਹੋਰ ਹਾਲਾਤ ਖਰਾਬ ਹੋ ਜਾਣ ਕਾਂਗਰਸ ਪਾਰਟੀ ਬਿਲਕੁਲ ਚੁੱਪ ਨਹੀਂ ਬੈਠੇਗੀ ਅਗਰ ਸਾਡੇ ਵਿਰੋਧੀ ਧਿਰ ਤੇ ਕਰੋ ਮੈਂ ਕਹਿੰਦਾ ਅਗਰ ਸਾਡੇ ਵਿਰੋਧੀ ਧਿਰ ਤੇ ਸਾਡੇ ਲੀਡਰ ਤੇ ਪ੍ਰਤਾਪ ਸਿੰਘ ਬਾਜਵਾ ਤੇ ਕੋਈ ਇਸ ਤਰ੍ਹਾਂ ਦਾ ਗਲਤ ਕੋਈ ਜੇਲਾ ਤੋਂ ਨਹੀਂ ਡਰਦਾ ਇਸ ਤਰ੍ਹਾਂ ਦੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਪੁਲਿਸ ਆਵਿਆਂ ਨੂੰ ਵੀ ਇਸ ਗੱਲ ਦੇ ਸਿੱਟੇ ਭੁਗਤਨੇ ਪੈਣੇ ਆ ਸੋ ਇਸ ਗੱਲ ਦੀ ਕੋਈ ਐਸੀ ਗੱਲ ਨਾ ਕਰੋ ਇਹ ਤਾਂ ਆਮ ਮੂਵਮੈਂਟ ਤੌਰ ਤੇ ਹੀ ਵਿਸਲ ਬਲੋਅਰ ਹੁੰਦਾ ਜਿਹੜਾ ਆਪੋਜੀਸ਼ਨ ਦਾ ਲੀਡਰ ਹੁੰਦਾ ਉਹ ਕਹਿੰਦਾ ਰਹਿੰਦਾ ਤੁਸੀਂ ਕਹਿੰਦੇ ਸਾਡੇ ਕੋਲੇ ਇਨਫੋਰਮੇਸ਼ਨ ਨਹੀਂ ਮੂਸੇ ਵਾਲੇ ਦਾ ਅੰਟੈਲੀਜੈਂਸ ਨੇ ਦੱਸਿਆ ਸੀਗਾ ਤੁਹਾਨੂੰ ਦਿੱਲੀ ਦੀ ਨੇ ਕਿ ਇਹ ਰਾਂ ਐਮਬੁਸ਼ ਲੱਗ ਸਕਦਾ ਹੈ ਇਹਨੂੰ ਮਾਰਿਆ ਜਾ ਸਕਦਾ ਹੈ ਔਰ ਤੁਸੀਂ ਉਹਨਾਂ ਦੀ ਸਕਿਉਰਿਟੀ ਵਾਪਸ ਲੈ ਕੇ ਉਹ ਮਾਰਿਆ ਗਿਆ ਅੱਜ ਤੱਕ ਫਿਰ ਤੁਸੀਂ ਕੀ ਕਰਤਾ ਦੱਸੋ ਕੁਝ ਹੋਇਆ ਨਹੀਂ ਸੋ ਮੇਰੀ ਬੇਨਤੀ ਹੈ ਹਾਲਾਤ ਖਰਾਬ ਕਰ ਦਿੱਤੇ ਹੈ ਤੁਸੀਂ ਕਿਉਂਕਿ ਤੁਹਾਡੀ ਪੁਲਿਸ ਫੋਰਸ ਉਹਨ ਪੁਲਿਸ ਫੋਰਸ ਨਹੀਂ ਰਹੀ ਹੈ ਉਹ ਹੱਥ ਠੋਕੂ ਸਰਕਾਰ ਦੇ ਪਿੱਠੂ ਬਣ ਗਏ ਨੇ ਔਰ ਥੱਲੇ ਤੋਂ ਲੈ ਕੇ ਉੱਪਰ ਤੱਕ ਮੈਨੂੰ ਤਾਂ ਹੈਰਾਨੀ ਹੈ ਡੀਜੀਪੀ ਪੰਜਾਬ ਤੇ ਕਿ ਬਿਲਕੁਲ ਪਤਾ ਨਹੀਂ ਕੀ ਗੱਲ ਹੋ ਗਈ ਹੈ ਸੱਚ ਨੂੰ ਸੱਚ ਦੇ ਝੂਠ ਨੂੰ ਝੂਠ ਕਹਿਣਾ ਸਿੱਖੋ ਜੇ ਯਸਰ ਕਹੋਗੇ ਤਾਂ ਫਿਰ ਨੁਕਸਾਨ ਹੋ ਜਾਏਗਾ ਜਨਾਬ ਸੋ ਮੈਂ ਆਸ ਕਰਦਾ ਹੈ ਕਿ ਇਹ ਸਾਰੇ ਪੰਜਾਬੀ ਇਸ ਗੱਲ ਤੇ ਧਿਆਨ ਦੇਣਗੇ ਕਿ ਜਿਹੜਾ ਵੀ ਵਿਰੋਧੀ ਧਿਰ ਦੇ ਜਿਹੜਾ ਵੀ ਸਰਕਾਰ ਦੇ ਖਿਲਾਫ ਆਵਾਜ਼ ਚੁੱਕਦਾ ਹੈ ਉਹੀ ਆਵਾਜ਼ ਦਬਾਉਣ ਦਾ ਇਹ ਤਰੀਕਾ ਹੈ